ਸਾਡੇ ਜ਼ਿਲ੍ਹੇ ਵੱਲੋਂ, ਪੱਤਰਕਾਰਾਂ ਵੱਲੋਂ ਤੇ ਸਾਡੀ ਪੁਲਿਸ ਵੱਲੋਂ। ਠੀਕ ਹੈ ਸਰ। ਸਰ, ਜਿਹੜੀ ਹੁਣ ਤੁਸੀਂ ਇਹ ਮੁਹਿੰਮ ਚਲਾਈ ਆ ਪਿੰਡ ਪਿੰਡ ਦੇ ਵਿੱਚ, ਕਿੰਨੇ ਸਰਪੰਚਾਂ ਨੇ ਤੁਹਾਨੂੰ ਸਾਥ ਦਿੱਤਾ?
ਦੇਖੋ, ਅੱਜ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਟਾਂਡਾ ਸਬ ਡਿਵੀਜ਼ਨ ਦੇ ਵਿੱਚ ਨਸ਼ਿਆਂ ਵਿਰੁੱਧ ਯੁੱਧ ਦੇ ਦੌਰਾਨ ਇਹ ਸੰਪਰਕ ਮੀਟਿੰਗ ਵਾਸਤੇ ਸਾਰੇ ਇੱਥੇ ਇਕੱਠੇ ਹੋਏ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਤਕਰੀਬਨ ਡੇਢ ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਇਹ ਇੱਕ ਮੁਹਿੰਮ ਦੇ ਰੂਪ ਦੇ ਵਿੱਚ ਇਹ ਚਲਾਇਆ ਜਾ ਰਿਹਾ ਹੈ ਵੀ ਅਸੀਂ ਇਹ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਹੈ ਔਰ ਇੱਕ ਯੁੱਧ ਸਤਰ ਤੇ ਇਹਦੇ ਵਿੱਚ ਕਾਰਵਾਈ ਹੋਣੀ ਹੈ। ਇਸ ਦੇ ਵਿੱਚ ਜਿਹੜੀ ਸਪਲਾਈ ਚੇਨ ਹੈ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਪੈਡਲਰਸ ਹੈ, ਉਹਨਾਂ ਨੂੰ ਫੜਨਾ, ਉਹਨਾਂ ਦੀ ਜਿੱਥੋਂ ਵੀ ਰਿਕਵਰੀ ਹੁੰਦੀ ਹੈ, ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰਨੀ, ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨੀ, ਲੋਕਾਂ ਦੇ ਨਾਲ ਸਹਿਯੋਗ, ਪੰਚਾਇਤਾਂ ਦਾ ਸਹਿਯੋਗ ਲੈ ਕੇ ਇਸ ਮੁਹਿੰਮ ਨੂੰ ਅੱਗੇ ਵਧਾਉਣਾ ਤੇ ਜਿਹੜੇ ਵੀ ਨਸ਼ਾ ਦੀ ਜਿਹੜੇ ਆਲਰੇਡੀ ਐਡਿਕਟ ਹੈਗੇ ਨੇ, ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਲਿਟੇਸ਼ਨ ਸੈਂਟਰ, ਮੈਡੀਕਲ ਸਹੂਲਤਾਂ ਵਗੈਰਾ ਉਹ ਪ੍ਰੋਵਾਈਡ ਕਰਨੀਆਂ। ਸੋ ਇਹ ਤਿੰਨ ਵੱਖਰੇ ਵੱਖਰੇ ਪੜਾਵਾਂ ਦੇ ਵਿੱਚ ਇਹ ਪੂਰੀ ਇੱਕ ਯੁੱਧ ਸਤਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਅਸੀਂ ਟਾਂਡਾ ਸਬ ਡਿਵੀਜ਼ਨ ਦੇ ਵਿੱਚ ਇਹ ਸੰਪਰਕ ਮੀਟਿੰਗ ਕੀਤੀ, ਜਿਹਦੇ ਵਿੱਚ ਸਾਰੇ ਇਲਾਕੇ ਦੇ ਪਤਵੰਤੇ ਸੱਜਣ, ਪੰਚ, ਸਰਪੰਚ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਇਹਦੇ ਵਿੱਚ ਬਹੁਤ ਹੀ ਚੰਗੀ ਕਾਰਵਾਈ ਕਰ ਰਹੇ ਤੇ ਹੁਣ ਤੱਕ ਇਹਨਾਂ ਨੇ ਪਿਛਲੇ ਡੇਢ ਮਹੀਨੇ ਦੇ ਵਿੱਚ ਤਕਰੀਬਨ 150 ਤੋਂ ਜ਼ਿਆਦਾ ਕੇਸ ਰਜਿਸਟਰ ਕੀਤੇ ਨੇ। 250 ਤੋਂ ਖਿਲਾਫ ਜਿਹੜੇ ਡਰੱਗ ਪੈਡਲਰ, ਸਪਲਾਇਰ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਤਕਰੀਬਨ 40 ਦੇ ਕਰੀਬ ਡਰੱਗ ਐਡਿਕਟਸ ਨੂੰ ਜੋ ਮੋਟੀਵੇਟ ਹੋਏ ਨੇ, ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਪੰਚਾਇਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਇਸ ਇਲਾਕੇ ਦੇ ਸਾਰੇ ਪੰਚਾਇਤਾਂ ਨੂੰ ਵੀ, ਕਿ ਤਕਰੀਬਨ 500 ਦੇ ਕਰੀਬ ਪੰਚਾਇਤਾਂ ਆਪਣੇ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਮਤੇ ਪਾ ਕੇ ਇਸ ਯੁੱਧ ਦੇ ਵਿੱਚ ਪੂਰਾ ਪੂਰਾ ਸਹਿਯੋਗ ਕਰਨ ਦਾ ਫੈਸਲਾ ਕੀਤਾ ਹੈ ਔਰ ਉਹ ਸਾਰੇ ਪ੍ਰਸ਼ਾਸਨ ਨੂੰ ਵੀ ਸਹਿਯੋਗ ਦੇ ਰਹੇ ਨੇ ਔਰ ਹੁੰਮ ਹੁਮਾ ਕੇ ਇਹਦੇ ਵਿੱਚ ਆਪਣੀ
ਸਰ, ਬਠਿੰਡਾ ਦੇ ਵਿੱਚ ਕੱਲ ਪੁਲਿਸ ਆਮ ਦੇ ਲੋਕ ਕੋਈ ਇਨਫੋਰਮੇਸ਼ਨ ਦੇਣਗੇ ਕਿ ਇੱਥੇ ਨਸ਼ਾ ਵਿਕਦਾ ਹੈ, ਕਿ ਪੁਲਿਸ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਊਗੀ?
ਬਿਲਕੁਲ, ਦੇਖੋ, ਇਹ ਜਿਹੜਾ ਔਕੜਾਂ ਸਾਨੂੰ ਆਉਂਦੀਆਂ ਨੇ, ਅਸੀਂ ਇੱਕ ਤਾਂ ਸੇਫ ਹੈਲਪਲਾਈਨ ਜਾਰੀ ਕੀਤੀ ਹੈ, ਜਿਹਦੇ ਵਿੱਚ ਕੋਈ ਵੀ ਬੰਦਾ ਆਪਣਾ ਨਾਮ ਵਗੈਰਾ ਗੁਪਤ ਰੱਖ ਕੇ ਇਨਫੋਰਮੇਸ਼ਨ ਦੇ ਸਕਦਾ ਔਰ ਜਿਹੜੇ ਲੋਕਲ ਅਫਸਰ ਵੀ ਨੇ, ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਵੀ ਅਗਰ ਕਿਸੇ ਨੇ ਵੀ ਆਪਣਾ ਨਾਮ ਵਗੈਰਾ, ਐਡਰੈਸ ਵਗੈਰਾ ਨਹੀਂ ਦੱਸਣਾ, ਸਿਰਫ ਇਨਫੋਰਮੇਸ਼ਨ ਦਿੰਦਾ ਹੈ ਤੇ ਉਹ ਆਪਣਾ ਇਸ ਵਿੱਚ ਸਹਿਯੋਗ ਕਰਦਾ ਹੈ, ਉਹਦੇ ਵਿੱਚ ਪੂਰੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਸ ਚੀਜ਼ ਦਾ ਸਾਡੇ ਸਟੇਟ ਲੈਵਲ ਤੇ ਸੀਨੀਅਰ ਅਫਸਰਾਂ ਵੱਲੋਂ ਮੋਨੀਟਰ ਕੀਤਾ ਜਾਂਦਾ ਹੈ। ਜਿੰਨੀਆਂ ਵੀ ਸਾਡੇ ਕੋਲ ਕੰਪਲੇਂਟਸ ਉਸ ਹੈਲਪਲਾਈਨ ਤੇ ਵੀ ਆਉਂਦੀਆਂ ਨੇ, ਡੇਲੀ ਬੇਸਿਸ ਤੇ ਉਹਨਾਂ ਤੇ ਕੀ ਕਾਰਵਾਈ ਹੋ ਰਹੀ ਹੈ, ਕਿੰਨਿਆਂ ਦੇ ਵਿੱਚ ਹੋ ਗਈ ਹੈ, ਕਿਹਦੇ ਵਿੱਚ ਕੀ ਆਇਆ ਹੈ, ਪੂਰਾ ਮੋਨੀਟਰ ਕੀਤਾ ਜਾ ਰਿਹਾ ਹੈ ਤਾਂ ਕਿ ਇਹਨੂੰ ਕੋਈ ਵੀ ਲੂਜ਼ ਐਂਡ ਨਾ ਆਵੇ। ਤੇ ਜਿੱਥੇ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਜਾਂ ਕਿਸੇ ਨੂੰ ਵੀ ਸੁਰੱਖਿਆ ਦੀ ਵੀ ਲੋੜ ਹੁੰਦੀ ਹੈ, ਤਾਂ ਪ੍ਰਸ਼ਾਸਨ ਜਿਹੜਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਪੂਰੀ ਉਸ ਦੇ ਵਿੱਚ ਕਾਰਵਾਈ ਕਰੇਗਾ ਔਰ ਸਖਤੀ ਦੇ ਨਾਲ ਅਸੀਂ ਇਸ ਚੀਜ਼ ਨੂੰ ਠੱਲ ਪਾਵਾਂਗੇ ਔਰ ਇਹਦਾ ਯੁੱਧ ਹੈ,
ਸਰ, ਇੱਕ ਸਵਾਲ ਹੋਰ, ਬਠਿੰਡਾ ਵਿੱਚ ਜਿਹੜੀ ਅਮਰਦੀਪ ਕੌਰ ਨਾਂ ਦੀ ਜਿਹੜੀ ਪੁਲਿਸ ਅਧਿਕਾਰੀ ਜਿਹੜੀ ਫੜੀ ਗਈ ਨਸ਼ਾ ਵੇਚਦੀ, ਤੁਹਾਨੂੰ ਲੱਗਦਾ ਨਹੀਂ ਕਿ ਕਈ ਅਧਿਕਾਰੀ ਇਦਾਂ ਦੇ ਵੀ ਹੈਗੇ ਆ ਜਿਹੜੇ ਪੁਲਿਸ ਦਾ ਅਕਸ ਖਰਾਬ ਕਰਾ ਰਹੇ?
ਦੇਖੋ, ਹਰ ਮਹਿਕਮੇ ਦੇ ਵਿੱਚ ਪੁਲਿਸ ਵੀ ਸਮਾਜ ਦਾ ਹਿੱਸਾ ਹੁੰਦੀ ਹੈ। ਤੋਂ ਪੁਲਿਸ ਨੂੰ ਜਿਹੜਾ ਰੋਲ ਮਿਲਿਆ, ਉਹ ਜੇ ਅਸੀਂ ਉਹ ਕ੍ਰਿਮੀਨਲ ਦੇ ਖਿਲਾਫ ਐਕਸ਼ਨ ਲਿਆ, ਲੇਕਿਨ ਹਰ ਥਾਂ ਕੁਝ ਬਲੈਕ ਸ਼ੀਪ ਹੁੰਦੇ ਨੇ, ਉਸ ਦੇ ਵਿੱਚ ਵੀ ਕੁਝ ਮੁਲਾਜ਼ਮ ਹੋ ਸਕਦਾ ਹੈ ਨਸ਼ਾ ਕਰਦੇ ਵੀ ਹੋਣ ਜਾਂ ਕੋਈ ਕਿਸੇ ਦਾ ਜਿਹੜੇ ਇਦਾਂ ਦੇ ਹੈਗੇ ਨੇ, ਉਹ ਕ੍ਰਿਮੀਨਲ ਨਾਲ ਰਲ ਕੇ ਇਸ ਨੂੰ ਧੰਦਾ ਬਣਾਉਂਦੇ ਨੇ, ਤੇ ਉਹਨਾਂ ਦੇ ਖਿਲਾਫ ਬਹੁਤ ਸਖਤੀ ਨਾਲ ਕਾਰਵਾਈ ਹੁੰਦੀ ਹੈ ਔਰ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਡਿਸਮਿਸ ਕੀਤਾ ਜਾਂਦਾ ਔਰ ਦੂਸਰਾ ਜੋ ਵੀ ਕਾਨੂੰਨ ਮੁਤਾਬਕ ਉਹਨਾਂ ਦੀ ਕਾਰਵਾਈ ਹੁੰਦੀ ਹੈ। ਔਰ ਈਵਨ ਮੁਲਾਜ਼ਮ ਹੁੰਦੇ ਹੋਏ ਜੇ ਉਹ ਇਹ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਕਾਨੂੰਨ ਵੀ ਪੂਰੀ ਸਖਤੀ ਕਰਦਾ, ਈਵਨ ਜੱਜਸ ਵੀ ਪੂਰੀ ਸਖਤੀ ਨਾਲ ਕੋਈ ਕਰਦੇ ਨੇ, ਕਿਉਂਕਿ ਜਾਣਕਾਰੀ ਹੁੰਦੇ ਹੋਏ ਜੇ ਉਹ ਇਹ ਗਲਤ ਕੰਮ ਕਰਨਗੇ ਤਾਂ ਉਸ ਦੀ ਸਜ਼ਾ ਉਹਨਾਂ ਨੂੰ ਭੁਗਤਣੀ।
ਸਰ, ਜ਼ਿਲ੍ਹੇ ਦੇ ਵਿੱਚ ਕਿੰਨੀ ਫੀਸਦੀ ਨਸ਼ਾ ਜਿਹੜਾ ਹੁਣ ਤੱਕ ਘਟ ਗਿਆ ਨਾ?
ਨਹੀਂ, ਇਹ ਤਾਂ ਤੁਹਾਨੂੰ ਜ਼ਿਆਦਾ ਜਿਹੜੇ ਗਰਾਊਂਡ ਲੈਵਲ ਤੇ ਹੈਗੇ ਆ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਕਿੰਨੇ ਫੀਸਦੀ, ਕਿਉਂਕਿ ਇਹ ਉਹ ਚੀਜ਼ ਹੈ ਜਿਹਨੂੰ ਤੁਸੀਂ ਕੁਆਂਟੀਫਾਈ ਨਹੀਂ ਕਰ ਸਕਦੇ। ਇਹ ਹਰ ਘਰ ਘਰ ਦਾ, ਇਹ ਮੈਂ ਅੱਜ ਵੀ ਇਹੀ ਗੱਲ ਕੀਤੀ ਵੀ ਇਹ ਜਿਹੜੀ ਲੜਾਈ ਹੈ, ਇਹ ਕਿਸੇ ਇੱਕ ਮਹਿਕਮੇ ਦੀ, ਕਿਸੇ ਡਾਕਟਰਾਂ ਦੀ, ਕਿਸੇ ਪ੍ਰਸ਼ਾਸਨ ਦੀ, ਪੁਲਿਸ ਦੀ, ਇਹ ਸਾਡੀ ਪੰਜਾਬ ਦੇ ਘਰ ਘਰ ਦੀ ਲੜਾਈ ਹੈ। ਅਸੀਂ ਆਪਣੀ ਪਨੀਰੀ ਨੂੰ ਬਚਾਉਣਾ ਹੈ। ਆਪਾਂ ਬਤੌਰ ਸਭ ਤੋਂ ਪਹਿਲਾਂ ਬਤੌਰ ਮਾਪੇ, ਫਿਰ ਅਸੀਂ ਪਿੰਡ ਦੇ ਵਸਨੀਕ ਹੋ ਕੇ, ਫਿਰ ਟੀਚਰ ਹੋ ਕੇ ਆਪਣੇ ਆਪਣੇ ਰੋਲ ਨੂੰ ਅਸੀਂ ਇਹਦੇ ਵਿੱਚ ਨਿਭਾਉਣਾ ਹੈ ਤਾਂ ਕਿ ਸਾਡੀ ਜਿਹੜੀ ਪਨੀਰੀ ਹੈ ਇਹ ਇਸ ਤੋਂ ਬਚੀ ਰਹੇ ਔਰ ਸਾਡਾ ਸਮਾਜ, ਸਾਡਾ ਪੰਜਾਬ ਇਸ ਤਰੱਕੀ ਕਰ ਸਕੇ।
ਸਰ, ਪੰਜਾਬ ਦੇ ਦੋ ਬੜੇ ਇਨਕਲਾਬ ਤੋਂ ਤੁਸੀਂ ਮੁਹਿੰਮ ਛੇੜੀ ਆ, ਲੈਂਡ ਮਾਫੀਆ ਨੂੰ ਲੈ ਕੇ ਤੁਹਾਡੀ ਕੀ ਪਾਲਿਸੀ?
ਦੇਖੋ, ਜਿਹੜੀ ਜਿਹੜੀ ਚੀਜ਼ ਦੀ ਜੋ ਜਿੱਥੇ ਪੁਲਿਸ ਦਾ ਇੱਕੋ ਹੀ ਮੋਟੋ ਹੁੰਦਾ ਹੈ, ਕਾਨੂੰਨ ਮੁਤਾਬਕ ਜਿੱਥੇ ਵੀ ਕੋਈ ਸਾਡੇ ਧਿਆਨ 'ਚ ਜਿਹੜੀ ਚੀਜ਼ ਲਿਆਈ ਜਾਂਦੀ ਹੈ, ਉਸ ਦੇ ਖਿਲਾਫ ਕਾਨੂੰਨ ਮੁਤਾਬਕ ਪੂਰੀ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਜੋ ਜੋ ਜਿਸ ਤਰ੍ਹਾਂ ਹੁਣ ਡਰੱਗ ਮਾਫੀਆ ਹੈ, ਐਨਡੀਪੀਐਸ ਦੇ ਐਕਟ ਵਿੱਚ ਲਿਖਿਆ, ਇਹਨਾਂ ਦੀ ਪ੍ਰਾਪਰਟੀ ਰੈਵਨਿਊ ਡਿਪਾਰਟਮੈਂਟ ਦੇ ਨਾਲ ਰਲ ਕੇ ਅਗਰ ਕਈਆਂ ਨੇ ਕੁਝ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਕੋਈ ਇਹਨਾਂ ਨੇ ਕ੍ਰਾਈਮ ਦੀ ਪ੍ਰੋਸੀਡਿੰਗਸ ਦੇ ਨਾਲ ਇਹ ਪ੍ਰਾਪਰਟੀ ਬਣਾਈਆਂ ਨੇ, ਉਹਨਾਂ ਨੂੰ ਫੋਰਫੀਟ ਕੀਤਾ ਜਾਂਦਾ ਹੈ, ਕਿਉਂਕਿ ਇਹ ਪੂਰੀ ਐਡਵਾਈਜ਼ਰੀ ਜਿਹੜੀ ਇੱਕ ਤੁਸੀਂ ਕਹੋ ਇੱਕ ਬੋਰਡ ਬਣਿਆ ਹੁੰਦਾ ਹੈ, ਉਹਦੇ ਕੋਲੋਂ ਇਸ ਚੀਜ਼ ਦੀ ਪ੍ਰਾਪਰਟੀ ਦੀ ਰਿਕਮੈਂਡ ਕਰਵਾ ਕੇ ਉਹ ਜਦੋਂ ਆਰਡਰ ਹੋ ਜਾਂਦੇ ਨੇ ਤਾਂ ਕਾਨੂੰਨ ਮੁਤਾਬਕ ਪ੍ਰਾਪਰਟੀ ਨੂੰ ਜ਼ਬਤ ਕੀਤਾ ਜਾਂਦਾ ਹੈ। ਔਰ ਈਵਨ ਅਗਰ ਕਿਸੇ ਨੇ ਜਿਸ ਤਰ੍ਹਾਂ ਰੈਵਨਿਊ ਡਿਪਾਰਟਮੈਂਟ ਜਦੋਂ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ ਕਿਸੇ ਜ਼ਮੀਨ ਦੇ ਉੱਤੇ, ਗਲਤ ਕੀਤਾ ਹੈ, ਤੇ ਉਹਨਾਂ ਨੂੰ ਜਦੋਂ ਵੀ ਕੋਈ ਪੁਲਿਸ ਦੀ ਮਦਦ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਕਾਨੂੰਨ ਮੁਤਾਬਕ ਪੁਲਿਸ ਦੀ ਸਹਾਇਤਾ ਵੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਆਪਣੀ ਕੰਮ ਕਰਨ।
So last question, traffic police ਨੂੰ ਲੈ ਕੇ ਗੱਲ ਕਰਦੇ ਹਾਂ। ਇਸ ਵੇਲੇ ਜਿਹੜੀਆਂ ਨੈਸ਼ਨਲ ਹਾਈਵੇ ਤੇ ਬੱਸਾਂ ਜਾਂਦੀਆਂ, ਉਹਨਾਂ ਦੀ ਕੋਈ ਸਪੀਡ ਲਿਮਟ ਨਹੀਂ ਹੁੰਦੀ, ਜਦਕਿ ਹੋਰ ਅਸੀਂ ਦੇਖ ਲੋਕਲ ਗੱਡੀ ਲੈ ਕੇ ਜਾਂਦਾ, ਕੋਈ ਮੋਟਰਸਾਈਕਲ ਲੈ ਕੇ ਜਾਂਦਾ, ਪੁਲਿਸ ਫਟਾਫਟ ਰੋਕ ਲੈਂਦੀ, ਪਰ ਉਹ ਬੱਸਾਂ ਦੇ ਡਰਾਈਵਰਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਮਰਜ਼ੀ ਵਾਲੀਆਂ ਬਾਅਦ ਚਲਾਉਣ।
ਦੇਖੋ, ਇਹਦੇ ਸਾਰਿਆਂ ਦੀ ਹੀ ਇਹ ਵੀ ਉਹ ਇਹ ਇਸ਼ੂ ਹੈ। ਮੈਂ ਹਰ ਵਾਰੀ ਨਾ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਸਾਡੇ ਆਪਣੇ ਦੇ ਵਿੱਚ ਸੈਲਫ ਡਿਸਪਲਿਨ ਨਹੀਂ ਹੈ ਨਾ, ਤਾਂ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਆਪਾਂ ਸੁਧਾਰ ਨਹੀਂ ਕਰ ਸਕਦੇ। ਟ੍ਰੈਫਿਕ ਦੇ ਚੌਕ ਦੇ ਉੱਤੇ ਰੈੱਡ ਲਾਈਟ ਤੇ ਇੱਕ ਕਾਂਸਟੇਬਲ ਡਿਊਟੀ ਕਰ ਰਿਹਾ, ਉਹ ਆਪਾਂ ਨੂੰ ਰੋਕਦਾ ਹੈ। ਕਿਉਂ ਰੋਕਦਾ ਹੈ? ਉਹ ਸਿਰਫ ਸਾਡੀ ਜਾਨ ਬਚਾਉਣ ਖਾਤਰ ਰੋਕਦਾ, ਸਾਡਾ ਐਕਸੀਡੈਂਟ ਨਾ ਹੋਵੇ, ਉਹਨੂੰ ਕੁਝ ਨਹੀਂ ਹੋ ਰਿਹਾ। ਉਹ ਆਪਣੀ ਡਿਊਟੀ ਇਸ ਕਰਕੇ ਕਰ ਰਿਹਾ ਹੈ ਕਿਉਂਕਿ ਅਸੀਂ ਆਪ ਰੈੱਡ ਲਾਈਟ ਤੇ ਰੁਕਦੇ ਨਹੀਂ।
ਔਰ ਅਸੀਂ ਆਪਣੀ ਜਾਨ ਨੂੰ ਖਤਰੇ 'ਚ ਪਾ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਤੇ ਅੱਜ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਅਸੀਂ ਆਪ ਵੀ ਔਰ ਆਪਣੇ ਬੱਚਿਆਂ ਨੂੰ ਵੀ ਇਹ ਸੈਲਫ ਡਿਸਪਲਿਨ ਸਿਖਾਈਏ। ਜਿਹੜੇ ਕਾਨੂੰਨ ਬਣੇ ਨੇ, ਇਹ ਸਾਡੀ ਰਾਖੀ ਲਈ ਨੇ, ਦੂਜਿਆਂ ਵਾਸਤੇ ਸ਼ੋਅ ਪੀਸ ਨਹੀਂ ਹੈ, ਦੂਜਿਆਂ ਦਾ ਦਿਖਾਵਾ ਕਰਨ ਲਈ ਨਹੀਂ ਹੈ। ਤਾਂ ਸਾਨੂੰ ਸਾਰਿਆਂ ਨੂੰ ਹੀ ਇਹ ਆਪਣਾ ਜਿਹੜਾ ਹੈ ਇਹ ਡਿਸਪਲਿਨ ਰੱਖਣਾ ਚਾਹੀਦਾ ਹੈ। ਪੁਲਿਸ ਦਾ ਰੋਲ ਡੈਟਰੈਂਸ ਦਾ ਹੈ। ਅਸੀਂ ਉਹਨੂੰ ਚਲਾਨ ਕਰਦੇ ਹਾਂ, ਉਹਨੂੰ ਫੜ ਕੇ ਪਰਚੇ ਵੀ ਹੁੰਦੇ ਆ, ਪਰ ਉਹ ਇਹ ਨਹੀਂ ਹੈ ਵੀ ਉਨੀ ਪੁਲਿਸ ਨਹੀਂ ਹੁੰਦੀ ਵੀ ਜਿੰਨੇ ਆਪਣੀ ਸਾਰੀ ਪਬਲਿਕ ਹੈ। ਇਹਦੇ ਸਭ ਨਾਲੋਂ ਪਹਿਲਾਂ ਸਾਨੂੰ ਆਪਣੇ ਆਪ ਤੇ ਡਿਸਪਲਿਨ ਰੱਖਣਾ ਚਾਹੀਦਾ ਹੈ ਔਰ ਸਾਰਿਆਂ ਨੂੰ ਇਹ ਦਿਸ਼ਾ।